ਸਭ ਧੰਨਵਾਦ ਤੁਹਾਡਾ ਬਹੁਤ ਬਹੁਤ। ਜਲੰਧਰ ਇੱਕ ਬਹੁਤ ਵੱਡੀ ਮੰਡੀ ਹੈ ਬੰਦੇ ਬਾਹਰ ਭੇਜਣ ਦੀ, ਔਰ ਮੈਂ 16 ਸਾਲ ਤੋਂ ਇਹ ਕਾਰੋਬਾਰ ਕਰ ਰਿਹਾ। ਪਿਛਲੇ 13 ਮਹੀਨਿਆਂ ਤੋਂ ਸਾਡੇ ਕੋਲ ਕੋਈ ਪੁਲਿਸ ਮੁਲਾਜ਼ਮ ਪੈਸੇ ਮੰਗਣ ਨਹੀਂ ਆਇਆ। ਇਹ ਖੋਹੰਦੇ ਹੁੰਦੇ ਸੀ ਪੈਸੇ ਸਾਡੇ ਕੋਲ।
ਲਓ ਜੀ, ਹੁਣ ਇੰਨਾ
ਬਹੁਤ ਬਹੁਤ ਧੰਨਵਾਦ ਤੁਹਾਡਾ। ਇੰਨੇ ਦੁਖੀ ਸੀਗੇ ਨਾ ਜੀ, ਇਹਨਾਂ ਨੇ ਮਹੀਨੇ ਬੰਨ੍ਹੇ ਹੋਏ ਸੀ। ਨਾਂ ਨਹੀਂ ਲੈ ਸਕਦਾ ਹੁਣ ਕਿਉਂਕਿ ਮੇਰੇ ਦੁਆਲੇ ਹੋ ਜਾਣਾ ਮੁੜ ਕੇ। ਪਿਛਲੇ 13 ਮਹੀਨਿਆਂ ਤੋਂ ਮੈਂ ਇੰਨਾ ਕੁ ਖੁਸ਼ ਹਾਂ ਨਾ ਜੀ, ਮੇਰੇ ਕੋਲ ਰੁਪਈਆ ਨਹੀਂ ਕੋਈ ਮੰਗਣ ਆਇਆ ਜੀ। ਤੇ ਪਲੀਜ਼ ਸਾਡੀ ਇੰਡਸਟਰੀ ਵਾਸਤੇ ਵੀ ਕੁਝ ਕਰੋ, ਕਿਉਂਕਿ ਬੱਚਿਆਂ ਦੇ ਸੁਪਨੇ ਬਹੁਤ ਵੱਡੇ ਨੇ, ਲੱਖਾਂ ਰੁਪਈਆ ਬੱਚਾ ਬਾਹਰ ਜਾ ਕੇ ਕਮਾ ਲੈਂਦਾ, ਤੇ ਤੁਹਾਡੇ ਯੋਗਦਾਨ ਦੀ ਲੋੜ ਹੈ। ਸਾਨੂੰ ਨਾ ਨਿੰਦਿਆ ਹੀ ਜਾਂਦਾ ਹੈ। ਤੁਹਾਡੇ ਵੀ ਬਹੁਤ ਬਿਆਨ ਹੁੰਦੇ ਆ ਕਿ ਅਸੀਂ ਪੰਜਾਬ ਖਾਲੀ ਕਰ ਰਹੇ ਹਾਂ, ਬਟ ਅਸੀਂ ਪੰਜਾਬ ਐਜੂਕੇਟ ਵੀ ਕਰ ਰਹੇ ਹਾਂ, ਅਸੀਂ 5-5 ਲੱਖ ਵਾਲੀਆਂ ਨੌਕਰੀਆਂ ਵੀ ਮਹੀਨੇ ਦੀਆਂ ਪੈਦਾ ਕਰ ਰਹੇ ਹਾਂ, ਬਟ ਕੀ ਅਸੀਂ ਕੁਝ ਗਲਤ ਕਰ ਰਹੇ ਹਾਂ?
ਮੈਂ ਦਿੰਦਾ।
ਜੀ ਮਾਨ ਸਾਹਿਬ।
ਦੇਖੋ, ਪਹਿਲੀ ਗੱਲ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਗੱਲ ਤੇ ਮੋਹਰ ਲਾਈ ਹੈ ਕਿ 13 ਮਹੀਨਿਆਂ ਤੋਂ ਤੁਹਾਨੂੰ ਕੋਈ ਤੰਗ ਕਰਨ ਨਹੀਂ ਆਇਆ, ਕੋਈ ਪੈਸੇ ਮੰਗਣ ਨਹੀਂ ਆਇਆ ਜਾਂ ਕੋਈ। ਨੰਬਰ 2 ਤੇ ਜੇ ਤਰੱਕੀ ਕਰਨ ਵਾਸਤੇ ਪੰਜਾਬੀ ਜਾਣਗੇ, ਮੈਂ ਤਾਂ ਕਹਿੰਦਾ ਮੋਸਟ welcome. ਤਰੱਕੀ ਵਾਸਤੇ ਦੁਨੀਆ ਜਿਹੜੇ ਮਰਜ਼ੀ ਹਿੱਸੇ ਚਲੇ ਜਾਓ, ਪਰ ਜੇ ਸਿਸਟਮ ਤੋਂ ਦੁਖੀ ਹੋ ਕੇ ਜਾ ਰਹੇ ਹੋ, ਫਿਰ ਸਾਡਾ ਕਸੂਰ ਹੈ ਵੀ ਅਸੀਂ ਉਹਨਾਂ ਨੂੰ ਕਿਉਂ ਨਹੀਂ ਉਹ ਮਾਹੌਲ ਦੇ ਸਕੇ ਕਿ ਉਹ ਇੱਥੇ ਹੀ ਰਹਿੰਦੇ। ਸੋ ਅੱਜ ਕੱਲ੍ਹ ਤਾਂ ਦੁਨੀਆ ਬਣ ਗਈ ਇੱਕ ਪਿੰਡ। ਅਮਰੀਕਾ ਤੇ ਕੈਨੇਡਾ ਦੀ ਟਰੱਕਾਂ ਦੀ ਡਿਸਪੈਚਿੰਗ ਦੇ ਚਾਰ ਪੰਜ ਆਫਿਸ ਮੋਹਾਲੀ ਨੇ, ਮੋਹਾਲੀ ਤੋਂ ਡਿਸਪੈਚਿੰਗ ਕਰ ਰਹੇ ਉਹ ਉੱਥੇ ਦੇ ਟਰੱਕਾਂ ਦੀ। ਸੋ ਅੱਜ ਕੱਲ੍ਹ ਤੱਕ ਜਿੱਥੋਂ ਮਰਜ਼ੀ ਕੰਮ ਹੋ ਜਾਂਦਾ ਹੈ। ਬਾਕੀ ਹਰ ਫੀਲਡ ਦੇ ਵਿੱਚ ਜਿਹੜੇ ਨੇ ਨਾ, ਉਹ ਚੰਗੇ ਮੰਦੇ ਬੰਦੇ ਹੁੰਦੇ ਨੇ। ਹੁਣ ਜਿਹੜੇ ਬਿਨਾਂ ਲਾਇਸੈਂਸ ਵਾਲੇ ਨੇ ਜਾਂ ਇਲੀਗਲ ਵਾਲੇ ਨੇ, ਖਾਸ ਤੌਰ ਤੇ ਜਿਹੜੇ ਇੱਧਰ ਭੇਜਦੇ ਆ ਗਲਫ ਕੰਟਰੀ 'ਚ, ਮੈਂ 14 ਤੋਂ ਲੈ ਕੇ ਕੋਈ ਹਜ਼ਾਰਾਂ ਮੁੰਡੇ ਕੁੜੀਆਂ ਮੈਂ ਲੈ ਕੇ ਆਇਆ।
ਬਹੁਤ ਬਹੁਤ ਕੀਤਾ।
ਹੈ ਨਾ? ਕਾਰਨ ਕੀ ਸੀਗਾ? ਇੱਥੋਂ ਵਾਲਿਆਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੁੰਦਾ ਸੀ। ਇੱਥੋਂ ਵਾਲੇ ਨੇ ਤਾਂ ਜੀ ਦਿੱਲੀ ਵਾਲਿਆਂ ਨਾਲ ਗੱਲ ਕੀਤੀ ਹੈ ਵੀ ਤੈਨੂੰ ਮੈਂ 10 ਬੰਦੇ